Indian TV News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian TV News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਸਰ, ਅੱਜ ਟੀਚਰ ਡੇ ਹੈ, ਆਪ ਜੀ ਵੱਲੋਂ ਪੌਦੇ ਲਗਾਏ ਜਾ ਰਹੇ ਆ, ਕੀ ਉਪਰਾਲਾ ਬਹੁਤ ਵਧੀਆ ਕਰ ਰਹੇ ਹੋ।
ਅੱਜ ਜਿਹੜਾ ਦੋਨੋਂ ਪਿੰਡਾਂ ਦੌਲਤਪੁਰਾ ਉੱਚਾ ਨੀਵਾਂ ਦੇ ਵਿਚਕਾਰ ਛੱਪੜ ਹੈਗਾ, ਉੱਥੇ ਅਸੀਂ ਬਾਬਾ ਮਹਿੰਗਾ ਸਿੰਘ ਕੁਦਰਤੀ ਪਾਰਕ ਸੈਰਗਾਹ ਜਿਹੜੀ ਤਿਆਰ ਕੀਤੀ ਹੈ, ਉਹਦੇ ਵਿੱਚ ਜਿਹੜਾ ਅਧਿਆਪਕ ਦਿਵਸ ਮਨਾਇਆ ਗਿਆ। ਉਹਦਾ ਮੁੱਖ ਮਕਸਦ ਸੀਗਾ ਕਿ ਜਿਹੜੇ ਸਾਡੇ ਅਧਿਆਪਕ ਵਰਗ ਹੈ, ਉਹਨੂੰ ਅਸੀਂ ਵਾਤਾਵਰਨ ਦੇ ਨਾਲ ਜੋੜਨਾ ਹੈ, ਤਾਂ ਕਿ ਆਪਾਂ ਜਿਹੜਾ ਆਪਣਾ ਵਾਤਾਵਰਨ ਹੈ ਉਹਨੂੰ ਵਧੀਆ ਹਰਿਆ ਭਰਿਆ ਬਣਾ ਸਕੀਏ। ਤੇ ਅੱਜ ਉਹਨਾਂ ਦੇ ਹੱਥੀਂ ਜਿਹੜੇ ਆ ਪੌਦੇ ਵੀ ਲਗਾਏ ਗਏ ਆ, ਕੁਝ ਅਧਿਆਪਕਾਂ ਵੱਲੋਂ ਪੌਦੇ ਖੁਦ ਲੈ ਕੇ ਆਂਦੇ ਇੱਥੇ। ਤੇ ਇਸ ਤਰ੍ਹਾਂ ਜੇ ਸਾਨੂੰ ਸਹਿਯੋਗ ਮਿਲਦਾ ਰਿਹਾ ਤਾਂ ਇਹ ਥੋੜ੍ਹੇ ਦਿਨਾਂ ਦੇ ਵਿੱਚ ਹੀ ਇਹ ਜਿਹੜਾ ਪਾਰਕ ਹੈਗਾ, ਇਹ ਬਹੁਤ ਵਧੀਆ ਜਿਹੜਾ ਹੈਗਾ ਵਿਕਸਿਤ ਹੋ ਜਾਊਗਾ ਔਰ ਇੱਥੇ ਚੰਗੀ ਸੈਰਗਾਹ ਹੋ ਜਾਊਗੀ। ਜਿਹੜੇ ਸਾਡੇ ਪਿੰਡ ਦੇ ਲੋਕ ਹੈ, ਉਹਨਾਂ ਵਾਸਤੇ ਬਹੁਤ ਵਧੀਆ ਜਿਹੜੇ ਘੁੰਮਣ ਫਿਰਨ ਵਾਸਤੇ ਜਗ੍ਹਾ ਬਣ ਜਾਏਗੀ, ਬਹੁਤ ਸੁੰਦਰ ਚੀਜ਼ ਬਣ ਜਾਏਗੀ। ਜਿਹੜੀ ਪਿੰਡ ਦੇ ਛੱਪੜ ਦੀ ਗੰਦਗੀ ਆ, ਉਹ ਦੂਰ ਹੋਊਗੀ ਤੇ ਵਾਤਾਵਰਨ ਜਿਹੜਾ ਹੈਗਾ ਬਹੁਤ ਵਧੀਆ ਸ਼ੁੱਧ ਹੋਏਗਾ।
ਕਿਸ ਤਰ੍ਹਾਂ ਦੇ ਉਪਰਾਲੇ ਆਪ ਜੀ ਵੱਲੋਂ ਅੱਗੇ ਆਉਣ ਵਾਲੇ ਸਮੇਂ ਦੌਰਾਨ ਕੀਤੇ ਜਾਣਗੇ?
ਆਉਣ ਵਾਲੇ ਸਮੇਂ, ਹੁਣ ਤੱਕ ਜਿਹੜਾ ਅਸੀਂ ਇੱਥੇ ਸ਼ੈੱਡ ਬਣਾ ਚੁੱਕੇ ਹਾਂ, ਬੈਂਚ ਲੱਗ ਚੁੱਕੇ ਆ, ਲਾਈਟਾਂ ਲੱਗ ਚੁੱਕੀਆਂ, ਬਾਹਰ ਫੈਂਸਿੰਗ ਹੋ ਚੁੱਕੀ ਆ, ਗੇਟ ਲੱਗ ਚੁੱਕਾ। ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਹੋਰ ਇਹਨਾਂ ਦੀ ਜਿਹੜੀ ਜੜੀ ਬੂਟੀ ਹੈਗੀ, ਇਹਨੂੰ ਕੱਢ ਕੇ ਇੱਥੇ ਜਿਹੜੀਆਂ ਪਲੇਗਰਾਊਂਡ ਬਣਾਉਣ ਦਾ ਇਰਾਦਾ ਹੈ, ਝੂਲੇ ਲਾਉਣ ਦਾ ਇਰਾਦਾ ਹੈ, ਤਾਂ ਕਿ ਜਿਹੜੇ ਛੋਟੇ ਬੱਚੇ ਆ ਉਹ ਵੀ ਇੱਥੇ ਆ ਕੇ ਖੇਡਣ। ਤੇ ਇਹ ਜਿਹੜਾ ਵਧੀਆ ਇੱਕ ਨੇਚਰ ਪਾਰਕ ਬਾਬਾ ਮਹਿੰਗਾ ਸਿੰਘ ਜੀ ਦੇ ਨਾਂ ਤੇ ਤਿਆਰ ਹੋ ਰਿਹਾ ਹੈ। ਇਹਦੇ ਵਿੱਚ ਸਾਰੇ ਹੀ ਦੋਨਾਂ ਪਿੰਡਾਂ ਦੇ NRI ਭਰਾ, ਜਿਹੜੇ ਇੱਥੋਂ ਦੇ ਲੋਕ ਆ, ਸਾਡੀਆਂ ਭੈਣਾਂ ਹੈਗੀਆਂ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਮਿਲ ਰਿਹਾ। ਤੇ ਜੇ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਿਹਾ ਤਾਂ ਉਹ ਅਸੀਂ ਬਹੁਤ ਛੇਤੀ ਜਿਹੜਾ ਹੈਗਾ ਇਹ ਪਾਰਕ ਜਿਹੜਾ ਤਿਆਰ ਕਰ ਦੇਵਾਂਗੇ।
ਸਰ, ਅੱਜ ਟੀਚਰ ਡੇ ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਬੱਚਿਆਂ ਨੂੰ ਇਹੀ ਮੈਸੇਜ ਦੇਣਾ ਹੈ ਕਿ ਆਪਣੇ ਟੀਚਰਾਂ ਦਾ ਸਤਿਕਾਰ ਕਰੋ, ਉਹਨਾਂ ਤੋਂ ਜਿਹੜਾ ਹੈਗਾ ਵੱਧ ਤੋਂ ਵੱਧ ਜਿਹੜਾ ਗਿਆਨ ਹੈ ਉਹ ਪ੍ਰਾਪਤ ਕਰਕੇ ਉੱਚੇ ਅਹੁਦਿਆਂ ਤੇ ਪਹੁੰਚੋ। ਅੱਜ ਬਹੁਤ ਸਾਰੇ ਜਿਹੜੇ ਅਧਿਆਪਕ ਇੱਥੇ ਆਏ ਸੀਗੇ, ਉਹ ਉਹਨਾਂ ਦੇ ਕਾਰਨ ਹੀ ਸਾਡੇ ਜਿਹੜੇ ਆ ਵੱਡੇ ਵੱਡੇ ਅਹੁਦਿਆਂ ਦੇ ਉੱਤੇ ਆਪਾਂ ਪਹੁੰਚਦੇ ਹੈਗੇ ਆ। ਤੋ ਉਹਨਾਂ ਦਾ ਸਤਿਕਾਰ ਕਰਕੇ ਹੀ ਆਪਾਂ ਉਹਨਾਂ ਤੋਂ ਕੁਛ ਨਾ ਕੁਛ ਪ੍ਰਾਪਤ ਕਰ ਸਕਦੇ ਹਾਂ। ਤੋ ਟੀਚਰਾਂ ਦਾ ਸਤਿਕਾਰ ਕਰਨਾ ਬਹੁਤ ਜ਼ਰੂਰੀ ਹੈ।
ਸਰ, ਟੀਚਰ ਡੇ ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਅੱਜ ਦੇ ਟੀਚਰ ਡੇ ਤੇ ਸਮੁੱਚੇ ਅਧਿਆਪਕ ਵਰਗ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਅੱਜ ਦੇ ਜਿਹੜਾ ਦਿਨ ਹੈ ਸਾਡੇ ਵਾਸਤੇ ਇਤਿਹਾਸਕ ਬਣ ਗਿਆ, ਕਿਉਂਕਿ ਅਸੀਂ ਜਿਹੜਾ ਸਾਡੀ ਟੀਮ ਨੇ ਨੇਚਰ ਪਾਰਕ ਇੱਥੇ ਦੌਲਤਪੁਰੇ ਦੇ ਵਿੱਚ ਬਣਾਇਆ ਹੈ, ਇਹਦੇ ਵਿੱਚ ਅੱਜ 5 ਸਤੰਬਰ ਟੀਚਰ ਡੇ ਤੇ ਸਾਡੇ ਪੰਜ ਸਕੂਲ ਜਿਹੜੇ ਸਰਕਾਰੀ ਸਕੂਲ ਆ ਦੌਲਤਪੁਰਾ ਉੱਚਾ ਨੀਵਾਂ ਦੇ ਵਿੱਚ, ਉਹਦੇ ਸਾਰਾ ਸਟਾਫ ਇੱਥੇ ਆ ਕੇ, ਉਹਨਾਂ ਨੇ ਆ ਕੇ ਸਾਡੇ ਇੱਥੇ ਬੂਟੇ ਲਾਏ ਆ, ਸਾਨੂੰ ਮਾਲੀ ਮਦਦ ਦਿੱਤੀ, ਸਾਨੂੰ ਆਸ਼ੀਰਵਾਦ ਦਿੱਤੀ, ਸਾਨੂੰ ਨਵੀਂ ਸੋਚ ਦਿੱਤੀ, ਪਲੈਨਿੰਗ ਦਿੱਤੀ ਕਿ ਇਸ ਪਾਰਕ ਨੂੰ ਕਿਵੇਂ ਵਧੀਆ ਬਣਾ ਸਕਦੇ ਹੋ। ਸੋ ਮਾਸਟਰ ਬਲਕਰਨ ਸਿੰਘ ਹੋਣਾਂ ਦਾ ਯੋਗਦਾਨ ਆ ਇਸ ਕਾਰਜ ਲਈ, ਪ੍ਰੋਫੈਸਰ ਬਲਵਿੰਦਰ ਸਿੰਘ ਹੋਣਾਂ ਦਾ ਯੋਗਦਾਨ ਆ, ਕਿਉਂਕਿ ਇਹ ਟੀਚਰ ਲਾਈਨ ਦੇ ਸਾਡੇ ਨਾਲ ਇਹ ਆਗੂ ਨੇ ਸਾਡੇ ਟੀਮ ਦੇ। ਇਸ ਕਰਕੇ ਅੱਜ ਦੇ ਦਿਹਾੜੇ ਤੇ ਮੈਂ ਸਾਰੀ ਫੇਰ ਜਿਹੜਾ ਅਧਿਆਪਕ ਵਰਗ ਹੈ ਉਹਨਾਂ ਨੂੰ ਵਧਾਈ ਦਿੰਦਾ ਔਰ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਾਡਾ ਜਿਹੜਾ ਗੁਰੂ ਚੇਲੇ ਦਾ ਜਿਹੜਾ ਰਿਸ਼ਤਾ ਇਸੇ ਤਰ੍ਹਾਂ ਬਰਕਰਾਰ ਰਹੇ ਤੇ ਸਮਾਜ ਸਾਡਾ ਤਰੱਕੀ ਕਰੇ, ਇਹਨਾਂ ਟੀਚਰਾਂ ਦਾ ਸਤਿਕਾਰ ਬਣਿਆ ਰਵੇ, ਇਹ ਟੀਚਰ ਸਾਨੂੰ ਸੇਧ ਦਿੰਦੇ ਰਹਿਣ, ਜਿੱਥੇ ਅਸੀਂ ਸਿੱਖਿਆ ਦੇ ਖੇਤਰ ਦੇ ਵਿੱਚੋਂ ਇਹ ਵਾਤਾਵਰਨ ਦੇ ਨਾਲ ਜੁੜੇ ਆ ਅਤੇ ਹੋਰ ਖੇਡਾਂ ਨਾਲ ਜੁੜੇ ਆ, ਹੋਰ ਅਸੀਂ ਨਸ਼ਿਆਂ ਤੋਂ ਰਹਿਤ ਕਾਰਜ ਜਿਹੜੇ ਅਸੀਂ ਕਰਨੇ ਆ, ਜਿੱਥੋਂ ਅਸੀਂ ਗੁਰਬਾਣੀ ਤੋਂ ਸੇਧ ਲੈਣੀ ਆ, ਸਾਰਾ ਕੁਝ ਦਾ ਅੱਜ ਸੁਮੇਲ ਸਾਡਾ ਅੱਜ ਦਾ ਦਿਹਾੜਾ। ਅੱਜ ਦੇ ਫੇਰ ਟੀਚਰ ਡੇ ਦੀ ਮੈਂ ਬਹੁਤ ਬਹੁਤ ਵਧਾਈ ਦਿੰਦਾ।